ਦਾਸ ਭੱਟੀ, ਪਿੰਡ ਨਵਾਂ ਪੁਰਵਾ ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਅੱਜ ਸਾਡੇ ਵਾਲਮੀਕੀ ਜਯੰਤੀ ਤੇ ਅਸੀਂ ਲੰਗਰ ਦੀ ਸੇਵਾ ਦੀ ਆਏ ਹਾਂ ਤੇ
ਜਿਹੜਾ ਮੰਦਿਰ ਬਣਾਇਆ ਗਿਆ, ਇਹਦੇ ਸੰਬੰਧ 'ਚ ਕੀ ਕਹਿਣਾ?
ਇਹ ਲ- ਮੰ- ਇਹ ਮੰਦਰ ਇਹ ਸਾਰਾ ਸ਼ੰਮੀ ਭੱਟੀ ਤੇ ਨਾਲ ਇਹਨਾਂ ਦੀ ਪਾਰਟੀ ਦੇ ਸਹਿਯੋਗ ਨਾਲ ਬਣਾਇਆ ਗਿਆ ਹੈ। ਤੇ ਅੱਜ ਅਸੀਂ ਵਾਲਮੀਕੀ ਜਯੰਤੀ ਤੇ ਆਪਣੇ ਸਮਾਜ ਦੇ ਬੰਦਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਜੈ ਭੀਮ, ਜੈ ਭਾਰਤ।
ਮੈਂ ਕਹਿਣਾ ਚਾਹਣੀ ਆ ਵੀ ਸਾਡੇ ਪਿੰਡ 'ਚ ਨਾ ਅੱਠ ਸੱਤ ਹਜ਼ਾਰ ਵੋਟ ਹੈ ਤੇ ਸਾਡੇ ਪਿਓ ਦਾ ਨਾਂ ਨਹੀਂ ਸੀ ਹੈਗਾ, ਤੇ ਮੈਂ ਆਪਣੇ ਘਰ ਵਾਲੇ ਨੂੰ ਆਖਿਆ ਆਪਾਂ ਨਾ ਜੀਂਦੇ ਜੀਂਦੇ ਨਾ ਛੱਡ ਜਾਈਏ। ਫਿਰ ਅਸੀਂ ਸੇਵਾ ਕੀਤੀ, ਅਸੀਂ ਕਰਕੇ ਸੇਵਾ ਤੇ ਮੰਦਿਰ ਤਿਆਰ ਕੀਤਾ। ਇਸ ਮੰਦਿਰ 'ਚ ਅੜਚਨਾਂ ਵੀ ਬੜੀਆਂ ਪੈਂਦੀਆਂ ਸੀ ਤੇ ਅ- ਮਹਾਰਾਜ ਦੇ ਕਿਰਪਾ ਨਾਲ ਮੈਂ ਤਾਂ ਬਹੁਤ ਖੁਸ਼ ਹਾਂ ਤੇ ਲੱਖ ਲੱਖ ਵਧਾਈ ਹੋਵੇ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਸਾਨੂੰ ਸੰਯੋਗ ਦਿੱਤਾ ਹੈ ਤੇ ਸਾਡੇ ਮਹਾਰਾਜ ਦਾ ਲੰਗਰ ਹੋਇਆ ਤੇ ਸਤਸੰਗ ਵੀ ਹੋਇਆ। ਇਹਨਾਂ ਜੈ ਭੀਮ, ਜੈ ਭਾਰਤ।
ਸ਼ੰਮੀ ਪੱਟੀ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਤੋਂ। ਇਹ ਪਿੰਡ ਨਵੇਂ ਪੁਰਵੇ ਤੋਂ ਕਾਫੀ ਸਮੇਂ ਤੋਂ ਮੰਦਰ ਦੀ ਤਿਆਰੀ ਕਰਦੇ ਸੀ। ਤਿਆਰੀ ਕਰਦੇ ਕਰਦੇ ਹੁਣ ਸਾਡਾ ਮੰਦਰ ਤਿਆਰ ਹੋਇਆ। ਪਹਿਲਾਂ ਵੀ ਪਿੰਡ ਦੇ ਸਹਿਯੋਗ ਦੇ ਨਾਲ ਮੇਰੇ ਵੀਰ ਆਜੂ ਪੱਟੀ, ਬਿੱਲਾ ਪੱਟੀ, ਚਮਕੌਰ ਸਿੰਘ ਅਫਸਰ, ਅਜੀਤ ਔਰ ਚਰਨਾ ਜੀ ਸਾਡੇ, ਇਹ ਰਲ ਮਿਲ ਕੇ ਅਸੀਂ ਸਹਿਯੋਗ ਦੇ ਨਾਲ ਇਹ ਲੰਗਰ ਕਰਨੇ ਆ। ਹਰ ਹਰ ਲੰਗਰ ਜਦੋਂ ਹੁੰਦਾ ਹੈ, ਇਹ ਸਹਿਯੋਗ ਨਾਲ ਹੁੰਦਾ ਹੈ। ਇਸ ਅਸੀਂ ਚਾਹੁੰਦੇ ਵੀ ਇਸ ਮੰਦਿਰ ਵੀ ਅੱਗੇ ਹੋਰ ਵਧੇ, ਕਿਉਂਕਿ ਥੋੜਾ ਮੰਦਿਰ ਸਾਡਾ ਬਣਿਆ, ਹਲੇ ਗੁੰਮਟ ਬਣਨ ਵਾਲਾ, ਉਹਦੀ ਵੀ ਤਿਆਰੀ ਕਰਦੇ ਆ। ਅਜੇ ਲੰਗਰ ਕੀਤਾ, ਹੁਣ ਅਸੀਂ ਦੁਬਾਰਾ ਇਹ ਪੰਜਵਾਂ ਲੰਗਰ ਕਰਨ ਲੱਗੇ ਆ ਰਿਸ਼ੀ ਵਾਲਮੀਕ ਭਗਵਾਨ ਜੀ ਦਾ। ਵੀ ਆਪਣੇ ਜਿਹੜੇ ਨੌਜਵਾਨ ਆਪਣੇ ਆਜੂ ਬਿੱਲਾ ਅਤੇ ਹੋਰ ਨਾਲ ਸਾਥੀ ਨੌਜਵਾਨ ਇਹਨਾਂ ਦੇ ਜਿਹੜੇ ਮੇਰੇ ਸਹਿਯੋਗ ਦਿੰਦੇ ਆ, ਚਮਕੌਰ ਸਿੰਘ ਅਫਸਰ ਟੀਟੀ ਹੈ ਰੇਲ ਦੇ, ਉਹ ਵੀ ਸਹਿਯੋਗ ਕਰਦੇ ਸਾਡੇ। ਹੋਰ ਵੀ ਮੇਰੇ ਸੱਜਣ ਨੇ ਜਿਹੜੇ, ਉਹ ਵੀ ਸਹਿਯੋਗ ਕਰਦੇ ਆ। ਜੀਤਾ ਜੀ ਜਿਹੜੇ ਆ ਆਪਣੇ ਮੁਲਾਜ਼ਮ ਹੈ, ਉਹ ਵੀ ਸਹਿਯੋਗ ਕਰਦੇ। ਇਸ ਵਾਲਮੀਕ ਭਗਵਾਨ ਜੀ ਨੂੰ ਸਾਰੇ ਮੰਨਣ ਵਾਲੇ ਦਿਲੋਂ ਮੰਨਦੇ ਆ, ਜਿਹੜਾ ਤਨ ਮਨ ਦੇ ਨਾਲ ਸਹਿਯੋਗ ਕਰਦੇ ਆ। ਅੱਜ ਸਾਡਾ ਰਾਤ ਦਾ ਕੀਰਤਨ ਸੀ, ਜਾਗਰ ਰਾਤ ਦਾ ਸਤਸੰਗ ਸੀ, ਜਿਹੜਾ ਸਤਸੰਗ ਜੀ ਸਾਡੇ ਬਾਬਾ ਜਸਪਾਲ ਜੀ ਮਾਤਾ ਭੀਨੇ ਡੇਰੇ ਤੋਂ ਕਰਕੇ ਗਏ ਨੇ। ਅਸੀਂ ਸਤਸੰਗ ਵੀ ਕਰਨੇ ਆ। ਲੰਗਰ ਦਾ ਪ੍ਰੋਗਰਾਮ ਸੀ ਰਾਤੀ, ਅੱਜ ਵੀ ਲੰਗਰ ਵਰਤਾਨ ਲੱਗੇ ਆ। ਜੋ ਵੀ ਕਿਰਪਾ ਦੇ ਨਾਲ, ਮਾਲਕ ਦੀ ਕਿਰਪਾ ਦੇ ਨਾਲ, ਸਹਿਯੋਗ ਦੇ ਨਾਲ ਅਸੀਂ ਲੰਗਰ ਵਰਤਾਉਂਦੇ ਆ। ਪਿੰਡ ਦਾ ਸਹਿਯੋਗ ਹੁੰਦਾ। ਸ਼ੰਮੀ ਪੱਟੀ ਸੇਵਾਦਾਰ ਇਸ ਮੰਦਿਰ ਦਾ ਹੈ। ਬੜੇ ਤਨ ਮਨ ਦੇ ਨਾਲ ਮੈਂ ਸੇਵਾ ਕਰ ਰਿਹਾ। ਇਹ ਗੁਰੂ ਵਾਲਮੀਕ ਭਗਵਾਨ ਜੀ ਵਜ੍ਹਾ ਦੇ ਨਾਲ ਮੈਂ ਇੱਥੋਂ ਤੱਕ ਪਹੁੰਚਿਆ। ਇਹ ਮੈਂ ਕਹਿੰਦਾ ਮਹਾਰਾਜ ਨੂੰ, ਜਿਹੜੇ ਮੇਰੇ ਨਾਲ ਸਾਥੀ ਨੇ, ਇਹ ਵੀ ਤੇ ਮੇਰੇ ਤਰ੍ਹਾਂ ਇਹ ਵੀ ਗਾਂਹ ਵਧਣ, ਜਿਵੇਂ ਮੈਂ ਵੱਧਦਾ ਪਿਆ, ਕਿਉਂਕਿ ਇਸ ਮੰਦਰਾਂ 'ਚ, ਗੁਰੂ ਵਾਲਮੀਕ ਭਗਵਾਨ ਜੀ ਮੰਦਿਰ ਵਿੱਚ ਦੇਣ ਨਾਲ ਕੋਈ ਘਾਟਾ ਨਹੀਂਗਾ, ਕਿਉਂਕਿ ਇਹ ਮੰਦਿਰ ਚੱਲਦੇ ਆ ਸਹਿਯੋਗ ਦੇ ਨਾਲ। ਕਿਉਂਕਿ ਇਹ ਮੰਦਿਰ ਸਾਡਾ ਨਹੀਂ ਸੀ ਪਹਿਲਾਂ ਨਵੇਂ ਪੁਰ ਵਿੱਚ, ਹੁਣ ਨਵਾਂ ਪੁਰ ਨਵਾਂ ਮੰਦਰ ਬਣਿਆ। ਅਸੀਂ ਚਾਹੁੰਦੇ ਆ, ਮੈਂ ਭੈਣ ਭਰਾਵਾਂ ਅੱਗੇ ਬੇਨਤੀ ਕਰਨਾ, ਇਹ ਮੰਦਿਰ ਸਾਡਾ ਹੋਰ ਵਧਣਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ, ਜੈ ਵਾਲਮੀਕ।